ਅੱਜ ਦੀ ਮੀਟਿੰਗ ਜਿਹੜੀ ਆ ਬੀਐਮ ਭੱਟੀ ਮਿਨਿਸਟਰੀ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਪਾਸਟਰ ਸਾਹਿਬਾਨ ਤੇ ਲੀਡਰਾਂ ਦੀ ਨਾਲ ਮਿਲ ਕੇ ਇਹ ਮੇਰੀ ਅਗਵਾਈ ਦੇ ਵਿੱਚ ਹੋਈ ਹੈ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਿਛਲੇ ਛੇ ਮਹੀਨਿਆਂ ਤੋਂ ਅਸੀਂ ਮਸੀਹ ਚੌਂਕ ਦੀ ਜਿਹੜੀ ਮੰਗ ਆ ਡੀਸੀ ਸਾਹਿਬ ਦੇ ਸਾਹਮਣੇ ਰੱਖੀ ਸੀ। ਸੋ ਅਸੀਂ ਦੱਸਣਾ ਚਾਹੁੰਦੇ ਆ ਕਿ ਤੇਰਾਂ ਤਰੀਕ ਨੂੰ ਅਸੀਂ ਅ, ਆਪਣਾ ਵੱਡੇ ਲੈਵਲ ਤੇ ਸਾਰੀਆਂ ਜਥੇਬੰਦੀਆਂ ਦੇ ਦੇ ਨਾਲ ਮਿਲ ਕੇ, ਸਾਰੇ ਜਿੰਨੀਆਂ ਵੀ ਸਾਡੀਆਂ ਨੇਗੀਆਂ ਸੰਸਥਾਵਾਂ ਨੇਗੀਆਂ, ਮਸੀਹ ਮੇਨਲੈਂਡ ਚਰਚ ਨੇਗੇ, ਸਾਰਿਆਂ ਦੇ ਅ, ਸਹਿਯੋਗ ਦੇ ਨਾਲ ਅਸੀਂ ਜਿਹੜਾ ਵੱਡੇ ਲੈਵਲ ਤੇ ਜਿਹੜਾ ਅਸੀਂ ਧਰਨਾ ਪ੍ਰਦਰਸ਼ਨ ਕਰਨ ਜਾ ਰਹੇ ਹਾਂ। ਔਰ ਇਹ ਧਰਨਾ ਜਿਹੜਾ ਵਾ ਅਣਮਿੱਥੇ ਸਮੇਂ ਤੱਕ ਹੋਏਗਾ। ਜਿੰਨੀ ਦੇਰ ਤੱਕ ਸਾਡਾ ਜਿਹੜਾ ਇਹ ਮਸਲਾ ਹੱਲ ਨਹੀਂ ਹੋ ਜਾਂਦਾ, ਅਸੀਂ ਇਸ ਮਸਲੇ ਨੂੰ ਹੱਲ ਕਰਾ ਕੇ ਹੀ ਰਵਾਂਗੇ। ਔਰ ਮਸੀਹ ਚੌਂਕ ਦੀ ਡਿਮਾਂਡ ਜਿਹੜੀ ਆ ਅੱਜ ਤੋਂ ਨਹੀਂ, ਸਾਡੇ ਬਹੁਤ ਸਾਰੇ ਬਜ਼ੁਰਗ ਜਿਹੜੇ ਆਗੇ ਧਰਤੀ ਛੱਡ ਕੇ ਵੀ ਚਲੇ ਗਏ, ਉਹਨਾਂ ਦੀ ਵੀ ਡਿਮਾਂਡ ਜਿਹੜੀ ਆ ਰਹੀ ਆ ਕਿ ਸਾਨੂੰ ਇੱਕ ਨਾ ਇੱਕ ਮ- ਜਿਹੜਾ ਨਿਸ਼ਾਨ ਜਿਹੜਾ ਜ਼ਿਲ੍ਹੇ ਦੇ ਵਿੱਚ ਦਿੱਤਾ ਜਾਵੇ, ਕਿਉਂਕਿ ਮਸ- ਇਹ ਜਿਹੜਾ ਜ਼ਿਲ੍ਹਾ ਗੁਰਦਾਸਪੁਰ ਹੈ, ਇਹ ਈਸਾਈਆਂ ਦਾ ਜਿਹੜਾ ਮੇਨ ਗੜ੍ਹ ਮੰਨਿਆ ਜਾਂਦਾ, ਰਾਜਧਾਨੀ ਵੀ ਇਹਨੂੰ ਮੰਨਿਆ ਜਾਂਦਾ ਈਸਾਈਆਂ ਦੀ। ਸੋ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਚੌਂਕ ਜਿਹੜਾ ਲੈ ਕੇ ਰਵਾਂਗੇ ਔਰ ਜ਼ਿਲ੍ਹਾ ਪ੍ਰਸ਼ਾਸਨ ਨੇ ਜੋ ਵੀ ਸਾਡਾ ਪਿਛਲੇ ਟਾਈਮ ਦੇ ਵਿੱਚ ਸਹਿਯੋਗ ਦਿੱਤਾ ਵਾ, ਜੋ ਵੀ ਉਹਨਾਂ ਨੇ ਕਾਰਵਾਈ ਕੀਤੀ ਆ, ਜੋ ਵੀ ਉਹਨਾਂ ਨੇ, ਉਹ ਸਾਰੇ ਦੇ ਸਾਰਾ ਮੈਂ ਉਦਣ ਵੀ ਤੁਹਾਨੂੰ ਦਿਖਾਵਾਂਗਾ। ਔਰ ਇੱਕ ਇੱਕ ਡਾਕੂਮੈਂਟ ਸਾਡੇ ਕੋਲ ਆ ਜਿਹੜਾ ਸ਼ਾਸਨ ਪ੍ਰਸ਼ਾਸਨ ਵੱਲੋਂ ਸਾਨੂੰ ਦਿੱਤਾ ਗਿਆ ਵਾ। ਇਹਦੀ ਮਿਣਤੀ ਵੀ ਜਿਹੜੀ ਆ ਚੌਂਕ ਦੀ ਜਿਹੜੀ ਆ ਜੀਨਵਾਲ ਬੱਬਰੀ ਇਹ ਜਿਹੜਾ ਪੁਲਿਸ ਨਾਕਾ, ਉਹਦੀ ਚੌਂਕ ਦੀ ਮਿਣਤੀ ਵੀ ਜਿਹੜੀ ਆ ਜ਼ਿਲ੍ਹਾ ਪ੍ਰਸ਼ਾਸਨ ਦੇ ਆਦੇਸ਼ਾਂ ਅਨੁਸਾਰ ਹੋਈ ਹੈਗੀ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਹ ਚੌਂਕ ਜਿਹੜਾ ਸਾਰੀ ਸਾਡੀ ਕਮਿਊਨਿਟੀ ਜਿਹੜੀ ਆ ਸਿਲੈਕਟ ਕੀਤਾ ਤੇ ਅਸੀਂ ਉੱਥੇ ਜਿਹੜਾ ਧਰਨਾ ਦੇਣ ਜਾ ਰਹੇ ਹਾਂ ਤੇ ਉਸ ਚੌਂਕ ਦੇ ਉੱਤੇ ਅਸੀਂ ਆਪਣਾ ਕ੍ਰਾਸ ਦਾ ਨਿਸ਼ਾਨ ਗੱਡ ਕੇ ਰਵਾਂਗੇ।